ਸ਼ੁਕਰੀਆ ਸਰ। ਸਰ, ਮੈਂ ਇੱਕ ਬਹੁਤ ਹੀ ਜ਼ਰੂਰ ਜ਼ਰੂਰੀ ਮੁੱਦਾ ਚੱਕਣਾ ਚਾਹੁੰਦੀ ਹਾਂ ਪੰਜਾਬ ਦੇ ਸ਼ੈਲਰ ਮਿਲਰਸ ਤੇ ਕਿਸਾਨਾਂ ਬਾਰੇ, ਜਿੱਥੇ ਨਵਾਂ ਪੈਡੀ ਸੀਜ਼ਨ ਦੋ ਤਿੰਨ ਮਹੀਨਿਆਂ 'ਚ ਸ਼ੁਰੂ ਹੋ ਜਾਊਗਾ ਤੇ ਨਵੇਂ ਨਵਾਂ ਝੋਨਾ ਗੋਡਾਊਨਾਂ 'ਚ ਪਹੁੰਚ ਜਾਊਗਾ, ਲੇਕਿਨ ਦੋ ਹਜ਼ਾਰ ਤੇਈ ਚੌਵੀ ਦੀ ਜਿਹੜੀ ਪੈਡੀ ਸੀਗੀ, ਉਹ ਅਜੇ ਵੀ ਗੋਡਾਊਨ ਤਾਈਂ ਨਹੀਂ ਪਹੁੰਚ ਸਕੀ ਹੈ, ਕਿਉਂਕਿ F C I ਨੇ ਗੋਡਾਊਨ ਖਾਲੀ ਨਹੀਂ ਕਰਾਏ ਨੇ, ਕਿਉਂਕਿ ਸੈਂਟਰਲ ਗਵਰਨਮੈਂਟ ਨੇ ਰੇਕਸ ਭੇਜ ਕੇ ਉਹ F C I ਦੇ ਗੋਡਾਊਨ ਖਾਲੀ ਨਹੀਂ ਕਰਾਏ, ਜਿਹਦੇ ਕਰਕੇ ਰਾਈਸ ਮਿੱਲਾਂ ਨੂੰ, ਜਿਹੜੇ ਤਕਰੀਬਨ ਪੰਜ ਛੇ ਹਜ਼ਾਰ ਪੰਜਾਬ 'ਚ ਹੈਗੇ, ਪੰਜਾਬ ਦੀ ਕਿਸਾਨ ਕਿਸਾਨੀ ਦੀ ਤੇ ਇੰਡਸਟਰੀ ਦੀ ਬੈਕਬੋਨ ਹੈ, ਇਹ ਬਹੁਤ ਵੱਡੇ ਸੰਕਟ ਵਿੱਚ ਨੇ ਤੇ ਬਹੁਤ ਵੱਡਾ ਇਹਨਾਂ ਨੂੰ ਆਰਥਿਕ ਨੁਕਸਾਨ ਹੋ ਰਿਹਾ। ਕਈ ਤਾਂ ਬੈਂਕਰਪਟ ਹੋ ਕੇ ਬੰਦ ਵੀ ਹੋ ਜਾਣਗੇ। सरकार की ਅਣਗਹਿਲੀਆਂ ਕਰਕੇ किसान और राइस मिलर्स का नुकसान हो रहा है सर। जो पॉलिसी सरकार को बना के मिलिंग नवंबर में शुरू होनी चाहिए थी, इनकी ਅਣਗਹਿਲੀਆਂ करके सरकार की वो मिड जनवरी में हुई है, जिस करके मार्च तक पूरी मिलिंग कंप्लीट नहीं हो सकी और अब जो लास्ट डेट थर्टी फर्स्ट जुलाई का है। मैं सरकार को ਬੇਨਤੀ करती हूँ, क्योंकि ਪਿਛਲਾ ਸਟਾਕ ਅਜੇ ਕਲੀਅਰ ਨਹੀਂ ਹੋਇਆ, F C I ਦੇ ਕੋਲ ਗੋਡਾਊਨ 'ਚ ਜਗ੍ਹਾ ਨਹੀਂ ਹੈਗੀ, ਜਿਹਦੇ ਕਰਕੇ ਕਿਸਾਨ ਜਿਹੜੇ ਜਿਹੜੇ ਸ਼ੈਲਰ ਵਾਲੇ ਹੈਗੇ, ਉਹਨਾਂ ਨੂੰ ਦੂਰ ਦੁਰਾਡੇ ਗੋਡਾਊਨ 'ਚ ਲਿਜਾਣਾ ਚਾਹੁੰਦਾ ਹੈ। ਤੇ ਇਹ ਜਿਹੜੀ ਨਵੀਂ ਜਿਹੜੀ ਨਵੀਂ ਵੈਰਾਈਟੀ ਹੈਗੀ, ਸਤੱਤਰ ਕੇਜੀ ਪਰ ਕੁਇੰਟਲ ਉਹਨਾਂ ਨੂੰ ਪੈਡੀ ਦੇਣੀ ਹੁੰਦੀ ਹੈ, ਲੇਕਿਨ ਨਵੀਂ ਵੈਰਾਈਟੀ ਸਿਰਫ ਬਾਸਠ ਜਾਂ ਚੌਂਹਠ ਕੇਜੀ ਦਿੰਦੀ ਹੈ ਤੇ ਬਾਕੀ ਰਾਈਸ ਮਿਲਰ ਨੂੰ ਆਪਣੇ ਜੇਬ ਤੋਂ ਭਰਨਾ ਪੈਂਦਾ ਹੈ, ਜਿਹਦੇ ਨਾਲ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਇਹ ਸਰਕਾਰ ਸਰਕਾਰਾਂ ਦੀ ਅਣਗਹਿਲੀਆਂ ਕਰਕੇ ਕੇਂਦਰ ਨੇ ਰੇਕਸ ਨਹੀਂ ਭੇਜੇ, F C I ਦੇ ਗੋਡਾਊਨ ਖਾਲੀ ਨਹੀਂ ਹੋਏ ਨੇ, ਰਾਈਸ ਮਿਲਰ ਕਿਉਂਕਿ ਪੰਜਾਬ ਸਰਕਾਰ ਨੇ ਆਪਣਾ ਕੰਮ ਨਹੀਂ ਕੀਤਾ, ਸੋ rice ਮਿਲਰਾਂ ਦਾ ਵੀ ਨੁਕਸਾਨ ਹੋ ਰਿਹਾ ਸਰ।
Okay. Dean Kuriakose,
ਆੜਤੀਆਂ ਦੀ ਕਮਿਸ਼ਨ ਜਿਹੜੀ ਢਾਈ ਪਰਸੈਂਟ ਬਾਦਲ ਸਾਹਿਬ ਨੇ ਦਿੱਤੀ ਸੀ, ਇਹਨਾਂ ਨੇ ਉਹਨੂੰ ਵੀ ਕੱਟ ਦਿੱਤਾ ਹੈਗਾ।
Advocate Dean Dean Kuriakose, advocate बोलिए।
ਆੜਤੀਆਂ ਵੀ ਨੁਕਸਾਨ ਤੇ ਸਭ ਤੋਂ ਵੱਧ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ।